ਤੇ ਸਾਰੀ ਤੁਸੀਂ ਜਿੰਨੇ ਵੀ ਸਰਪੰਚ ਸਹਿਬਾਨ ਜ਼ਿਲ੍ਹਾ ਪਰਿਸ਼ਦ ਮੈਂਬਰ ਸਹਿਬਾਨ ਬਲਾਕ ਸੰਮਤੀ ਮੈਂਬਰ ਸਹਿਬਾਨ ਐਮਸੀ ਸਹਿਬਾਨ ਖਾਸ ਤੌਰ ਤੇ ਮੀਡੀਆ ਅੱਜ ਆਪਾਂ ਸਾਰੇ ਜਾਣੇ ਸਭ ਤੋਂ ਪ੍ਰਮ ਸੰਗਰੂਰ ਲੋਕ ਸਭਾ ਦੀ ਸੀਟ ਤੇ ਮੇਰੇ ਵੱਡੇ ਭਰਾ ਸੁਪਾਲ ਸਿੰਘ ਖਹਿਰਾ ਸਾਹਿਬ ਦਾ ਸਵਾਗਤ ਕਰਦੇ ਹਾਂ ਸਭ ਤੋਂ ਜਿੰਨੇ ਤੁਸੀਂ ਸਾਰੇ ਇੱਥੇ ਬੈਠੇ ਹੋ ਪਰसों ਚੌਥੇ ਰਾਤ ਤੋਂ ਆਪਾਂ ਕਈ ਬੰਦੇ ਸਾਰੇ ਇੱਥੇ ਇਕੱਠੇ ਆ ਸੋ ਤੁਹਾਡੇ ਸਾਰੇ ਹੌਸਲੇ ਦੇ ਨਾਲ ਅੱਜ ਆਪਾਂ ਇੱਥੇ ਸਾਰੇ ਇਕੱਤਰ ਹੋਏ ਆ ਸਾਰੇ ਸਰਪੰਚ ਸਾਡੇ ਯੂਨੀਅਨ ਦੇ ਪ੍ਰਧਾਨ ਸਾਹਿਬਾਨ ਮੈਂ ਭੁੱਲ ਗਿਆ ਸੀ ਕਿ ਉਹ ਸਾਰੇ ਇੱਥੇ ਨੇ ਸੋ ਸਾਰਿਆਂ ਦਾ ਮੈਂ ਸਤਿਕਾਰ ਕਰਦਾ ਤੇ ਧੰਨਵਾਦ ਕਰਦਾ ਇੱਥੋਂ ਅਗਾਜ਼ ਹੋ ਰਿਹਾ ਚੋਣ ਦਾ ਤੇ ਛੋਟੇ ਭਰਾ ਨੂੰ ਇੰਨਾ ਮਾਨ ਸਤਿਕਾਰ ਦੇਣ ਲਈ ਸਾਡੇ ਪ੍ਰਧਾਨ ਜੀ ਰਾਜਾ ਬੜਿੰਗ ਸਾਹਿਬ ਮੇਰੇ ਵੱਡੇ ਭਰਾ ਸੁਪਾਲ ਖੈਰਾ ਸਾਹਿਬ ਬੀਬੀ ਜੀ ਜਿੰਦਲ ਕੌਰ ਪੱਠਰ ਜੀ ਤੇ ਸਾਰੀ ਟੀਮ ਜਿਹਨੇ ਤੁਸੀਂ ਇੱਥੇ ਹੈਗੇ ਹੋ ਕਿ ਮਾਨ ਸਾਹਿਬ ਖਾਸ ਤੌਰ ਤੇ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਤੇ ਖਾਸ ਤੌਰ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਗੱਲ ਜੋ ਮੇਰੇ ਬਲਬਲੇ ਸੀ ਕਿਉਂਕਿ ਪਰਿਵਾਰ ਚ ਹੀ ਬੁੱਝ ਸਕਦਾ ਬੰਦਾ ਪਰਿਵਾਰ ਚ ਹੀ ਆਪਦੀ ਗੱਲਬਾਤ ਕਰ ਸਕਦਾ ਆਪਦੇ ਭੈਣ ਭਰਾਵਾਂ ਨਾਲ ਆਪ ਆਪਦੀਆਂ ਗੱਲਾਂ ਕਰਨੀਆਂ ਹੁੰਦੀਆਂ ਨੇ ਹਰ ਇੱਕ ਦਾ ਹੱਕ ਵੀ ਹੁੰਦਾ ਆਪਾਂ ਡੈਮੋਕਰੇਟੀ ਆਜ਼ਾਦ ਦੇਸ਼ ਦੇ ਵਸਨੀਕਾਂ ਸੋ ਆਪਣੀ ਗੱਲ ਰੱਖਣ ਦਾ ਸਾਰਿਆਂ ਨੂੰ ਹੱਕ ਵੀ ਆ ਸੋ ਜੋ ਵੀ ਚੀਜ਼ਾਂ ਹੋਈਆਂ ਨਾ ਉਹ ਗੱਲਾਂ ਬਾਤਾਂ ਕਲੀਅਰ ਕਰੀਆਂ ਪਰ ਮੈਂ ਇੱਕ ਗੱਲ ਜਿਹੜੀ ਜਾਦੇ ਵੱਡੀ ਆ ਉਹ ਮੈਂ ਤੁਹਾਡੇ ਨਾਲ ਕਰਨੀ ਚਾਹਣਾ ਕਿ ਗੱਲਾਂ ਗੱਲਾਂ ਬੰਦਾ ਇੱਥੇ ਬੈਠਾ ਬਾਅਦ ਚ ਗੱਲਾਂ ਕੁਝ ਹੋਰ ਹੋ ਜਾਂਦੀਆਂ ਨੇ ਅਗਲਾ ਕਹਿੰਦਾ ਹੁਣੇ ਵੀ ਮਦਦ ਕਰੀ ਐ ਨਹੀਂ ਮਦਦ ਕਰੀ ਐ ਨਹੀਂ ਹੋਇਆ ਹੁਣੀ ਹੋਇਆ ਖੈਰਾ ਸਾਹਿਬ ਜਿਹੜੀ ਡਿਊਟੀ ਪ੍ਰਧਾਨ ਜੀ ਜਿਹੜੀ ਡਿਊਟੀ ਜਿਸ ਤਰੀਕੇ ਨਾਲ ਲਾਉਂਗੇ ਆ ਜਿੰਨੇ ਬੰਦੇ ਅਸੀਂ ਬੈਠੇ ਆ ਐਨ ਤਨਦੇਹੀ ਨਾਲ ਪੂਰੀ ਮਿਹਨਤ ਕਰਕੇ ਉਸ ਐਵੇਂ ਹੀ ਬੋਲੋ ਨਾ ਫਿਰ ਨਾ ਲੱਗਣ ਪਤਾ ਲੱਗੀਏ ਤੁਸੀਂ ਵੀ ਅਡਜਸਟ ਕਰੋ ਜੇ ਕਦਾ ਬੰਦਾ ਮੂਰਿਆ ਹੁੰਦਾ ਕੋਈ ਗੱਲ ਨਹੀਂ ਫਿਰ ਉਹ ਗੱਲ ਦਾ ਜਿਹੜੀ ਗੱਲ ਆ ਫਿਰ ਉਹ ਆਪਾਂ ਗੱਲ ਕਰਨ ਵਾਸਤੇ ਆਏ ਆ ਫਿਰ ਉਹ ਗੱਲ ਹੋਣੀ ਨਹੀਂ ਸੰਗਰਾਵ ਸਭ ਤੋਂ ਵੱਡਾ ਯੋਗਦਾਨ ਜਿਹੜਾ ਮੇਰਾ ਰਾਜਨੀਤੀ ਦੇ ਵਿੱਚ ਆ ਮੇਰੀ ਵਾਈਫ ਸੇਨਰ ਉਹ ਇਸੇ ਵਕਤੇ ਨੇ ਉਹ ਵੀ ਡਿਊਟੀ ਲਾਉਂਗੇ ਪ੍ਰਧਾਨ ਜੀ ਅਸੀਂ ਹਾਜ਼ਰ ਆ ਇੱਕ ਗੱਲ ਦੋ ਤਿੰਨ ਗੱਲਾਂ ਮੈਂ ਕਹਿਣੀਆਂ ਚਾਹਣਾ ਜੋ ਮੈਨੂੰ ਇਹ ਲੱਗਦਾ ਸੀਗਾ ਜੀ ਬਾਈ ਜੰਮਸ ਮੈਨੂੰ ਇੱਕ ਮਿਲਦੀ ਹੈ ਤਾਂ ਅਸੀਂ ਨੇ ਕਿਹੜੀਆਂ ਕਿਹੜੇ ਸੁਧਾਰ ਲੈ ਕੇ ਆਉਣੇ ਨੇ ਜਾਂ ਕਿਹੜੀਆਂ ਕਿਹੜੀਆਂ ਗੱਲਾਂ ਦੇ ਉੱਤੇ ਕੰਮ ਕਰ ਰਹੇ ਹਾਂ ਮੈਂ ਖਰੜਾ ਸਾਹਿਬ ਨੂੰ ਜ਼ਰੂਰ ਦੱਸਣਾ ਚਾਹਣਾ ਸਾਡੇ ਇੱਥੇ ਆਪਾਂ ਇੱਕੋ ਆਫਿਸ ਬਾਜੀ ਤੁਸੀਂ ਜਦੋਂ ਪਰਮਾਤਮਾ ਸੁੱਖ ਰੱਖ ਕੇ ਜਿੱਤ ਗਿਆ ਆਪਾਂ ਇੱਕ ਆਫਿਸ ਇਹੋ ਜਿਹਾ ਤਿਆਰ ਕਰਾਂਗੇ ਕਿਸੇ ਨੇ ਕੋਈ ਆਪਣੀ ਫਾਈਲ ਕਲੀਅਰ ਕਰਾਉਣੀ ਆ ਕੋਈ ਛੋਟਾ ਲੋਨ ਲੈਣਾ ਕੋਈ ਇੰਡਸਟਰੀ ਸ਼ੁਰੂ ਕਰਦੀ ਹੈ ਇੱਥੇ ਬੰਦੇ ਧੱਕੇ ਖਾਂਦੇ ਫਰੀ ਜਾਂਦੇ ਨੇ ਆਪਾਂ ਇੱਕ ਵਨ ਰੂਫ ਸਿਸਟਮ ਸੈੱਟ ਕਰਦਾ ਵੀ ਤੁਸੀਂ ਸਾਡੀ ਆ ਵੀ ਫਾਈਲ ਤਿਆਰ ਕਰਕੇ ਦੇ ਕੇ ਜਾਓ ਥੋੜਾ ਇੱਕ ਰੱਤਿਆਣੀ ਲੱਗਣ ਦਿੰਦੇ ਅਸੀਂ ਸਾਰੀਆਂ ਚੀਜ਼ਾਂ ਕਲੀਅਰ ਕਰਕੇ ਰਹਿਣਾ ਨੌਜਵਾਨਾਂ ਨੂੰ ਜਿਹੜਾ ਉਹਨਾਂ ਦੇ ਰੋਜ਼ਗਾਰ ਨਾਲ ਜੋੜਾਂਗੇ ਤੇ ਜਿੰਨੀਆਂ ਸੈਂਟਰ ਦੀਆਂ ਸਕੀਮਾਂ ਨੇ ਜਿੰਨੀਆਂ ਸਟੇਟ ਦੀਆਂ ਸਕੀਮਾਂ ਨੇ ਕਿਉਂਕਿ ਐਮਪੀ ਸਾਹਿਬ ਬਹੁਤ ਕੁਝ ਕਰ ਸਾਹਦੇ ਨੇ ਕਿਉਂਕਿ ਪੂਰੀ ਆਵਾਜ਼ ਆਪਣੇ ਭਰਾ ਦੀ بلند ਵੀ ਹੈ ਤੇ ਇੱਕ ਇੱਕ ਪਿੰਡ ਦੇ ਵਿੱਚ ਅਸੀਂ ਕੈਂਪ ਲਾ ਕੇ ਉਹ ਜਿਹੜੀਆਂ ਸਹੂਲਤਾਂ ਨੇ ਪਿੰਡਾਂ ਦੇ ਲੋਕਾਂ ਨੂੰ ਪ੍ਰਦਾਨ ਕਰਾਂਗੇ ਇਹ ਨਹੀਂ ਹੈਗਾ ਕਿ ਆਪਾਂ ਸਿਰਫ ਗੱਲਾਂ ਕਰਾਂਗੇ ਆਪਾਂ ਪਿੰਡਾਂ ਦੇ ਵਿੱਚ ਜਾ ਕੇ ਜਿਹੜੀਆਂ ਕਿਉਂਕਿ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਹਜੇ ਇਹ ਨਹੀਂ ਪਤਾ ਕਿ ਅਸੀਂ ਕਿਹੜੀ ਸੈਂਟਰ ਦੀ ਸਕੀਮ ਨਾਲ ਅਸੀਂ ਕੋਈ ਫਾਇਦਾ ਲੈ ਸਕਦੇ ਆ ਇਹ ਸਾਰੀਆਂ ਗੱਲਾਂ ਮੈਂ ਨੌਜਵਾਨਾਂ ਨਾਲ ਜੁੜਦਿਆਂ ਕਰ ਰਿਹਾ ਕਿਉਂਕਿ ਨੌਜਵਾਨਾਂ ਨੂੰ ਰਾਹ ਦਿਖਾਉਣ ਵਾਲੀ ਕੋਈ ਨਹੀਂ ਹੈਗਾ ਇੱਥੇ ਬੰਦਾ ਬਾਹਰ ਵੀ ਕਰ ਲੈਂਦਾ ਉਹਨੂੰ ਪਤਾ ਹੀ ਨਹੀਂ ਲੱਗਦਾ ਕਿ ਉਸ ਤੋਂ ਬਾਅਦ ਉਹਨੇ ਮੈਡੀਕਲ ਕਰਨਾ ਨਾਨ ਮੈਡੀਕਲ ਕਰਨਾ ਕਿਹੜੇ ਸਬਜੈਕਟਸ ਹੋਣੇ ਸਕੀਮ ਚੁਣਣੇ ਨੇ ਸੋ ਤੁਹਾਡੇ ਕੋਲੇ ਬੜਿਆ ਲਿਖਿਆ ਬੰਦਾ ਆ ਗਿਆ ਸਾਡਾ ਪ੍ਰਧਾਨ ਬੜਾ ਹਿੰਮਤੀ ਆ ਇਹ ਸਾਰੇ ਆਪਾਂ ਇੱਕ ਬੜੇ ਵਧੀਆ ਤਰੀਕੇ ਨਾਲ ਇੱਕ ਨਵੀਂ ਪਿਰਤ ਪਾ ਕੇ ਕਦਰਯਾਬਾ ਹੈਗਾ ਸਾਡੇ ਕੋਲੇ ਹੈਨਰੀ ਭਰਾ ਵਰਗਾ ਜੋਸ਼ ਹੈਗਾ ਸਾਡਾ ਸਾਰਾ ਜਿਹੜੇ ਤੁਸੀਂ ਬੈਠੇ ਹੋ ਇਕੱਲੇ ਇਕੱਲੇ ਬੰਦਾ ਜਿਹੜਾ ਪਿੰਡਾਂ ਦੇ ਵਿੱਚ ਡੱਚਾ ਸੋ ਆਪਾਂ ਵਧੀਆ ਤਰੀਕੇ ਨਾਲ ਜਿਹੜੀ ਇਹ ਚੋਣ ਮਹਿਮਨ ਨੂੰ ਪਖਾਉਣਾ ਚਾਹੇ ਇੱਥੇ ਸਾਰੇ ਹਲਕਿਆਂ ਤੋਂ ਤੁਸੀਂ ਵਕ ਵਕ ਸਾਰੇ ਪਹੁੰਚੇ ਹੋ ਪਾਰਟੀ ਕੋਈ ਚੰਗੀ ਨਹੀਂ ਹੁੰਦੀ ਪਾਰਟੀ ਕੋਈ ਮਾੜੀ ਨਹੀਂ ਹੁੰਦੀ ਮੇਰਾ ਇਹ ਮੰਨਣਾ ਕੋਈ ਪਾਰਟੀ ਚੰਗੀ ਨਹੀਂ ਕੋਈ ਮਾੜੀ ਨਹੀਂ ਪਾਰਟੀ ਦੇ ਆਗੂ ਚੰਗੇ ਜਾਂ ਮਾੜੇ ਹੋ ਸਕਦੇ ਨੇ ਸਾਡੇ ਆਗੂ ਬਹੁਤ ਨੇ ਧੜਕਣੇ ਤੇ ਸਾਨੂੰ ਮਾਣਾ ਵੀ ਆਉਣ ਵਾਲਾ ਟਾਈਮ ਹੈ ਅਸੀਂ ਬੜੇ ਵਧੀਆ ਤਰੀਕੇ ਨਾਲ ਪੰਜਾਬ ਦੇ ਵਿੱਚ ਵਾਪਸੀ ਕਰਾਂਗੇ ਚਾਹੇ ਉਹ ਸਾਡੇ ਪ੍ਰਧਾਨ ਜੀ ਨੇ ਚਾਹੇ ਉਹ ਸਾਡੇ ਲੋਕ ਸਭਾ ਦੇ ਉਮੀਦਵਾਰ ਨੇ ਮੈਂ ਕੋਈ ਸਾਰੀਆਂ ਪਾਰਟੀਆਂ ਨੇ ਮੈਨੂੰ ਬੜਾ ਸਾਰਿਆਂ ਨੇ ਸਤਿਕਾਰ ਦਿੱਤਾ ਹਰੇਕ ਨੇ ਕਿਹਾ ਪਰ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਉਸ ਦੇ ਕਾਬਿਲ ਸਮਝਿਆ ਪਰ ਮੈਂ ਸੋਚਿਆ ਕਿ ਕਈ ਵਧੇਕੀਆਂ ਕਿ ਕਮੀਆਂ ਰਹਿ ਜਾਂਦੀਆਂ ਨੇ ਕਈ ਜਗ੍ਹਾ ਤੇ ਤੇ ਅਸੀਂ ਇਹ ਆਪਦੇ ਲੀਡਰ ਸਾਹਿਬਾਨਾਂ ਨੂੰ ਉਹ ਗੱਲਾਂ ਨਹੀਂ ਦੱਸ ਪਾਉਂਦੇ ਮੈਂ ਸੰਗਠਨ ਦੇ ਵਿੱਚ ਰਹਿ ਕੇ ਸੰਗਠਨ ਦੇ ਵਿੱਚ ਰਹਿ ਕੇ ਕਿਸੇ ਵੀ ਬੰਦੇ ਨਾਲ ਜੇ ਤੂੰ ਥੱਕਾ ਹੋਊਗਾ ਤਾਂ ਮੈਂ ਉਹਦੀ ਆਵਾਜ਼ ਬੁਲੰਦ ਕਰਕੇ ਪ੍ਰਧਾਨ ਜੀ ਕੋਲੇ ਲੈ ਕੇ ਜਾਊਂਗਾ ਤਾਂ ਕਿ ਆਪਾਂ ਆਪਣੀ ਆਰਗੇਨਾਈਜੇਸ਼ਨ ਆਪਦਾ ਆਪਾਂ ਦੀ ਪਾਰਟੀ ਤੋਂ ਕੋਈ ਰੁਸਕੇ ਨਾ ਜਾਵੇ ਇਹ ਪਰਿਵਾਰ ਦਿਨ ਪ੍ਰਤੀ ਦਿਨ ਵੱਡਾ ਹੁੰਦਾ ਜਾਵੇ ਆਪਾਂ ਇਕੱਠੇ ਹੋ ਕੇ ਜਿਹੜਾ ਇਹਦੇ ਤੇ ਕੰਮ ਕਰੀਏ ਬਹੁਤ ਸਾਰੀਆਂ ਕੰਮੀਆਂ ਅਸੀਂ ਰਹਿ ਜਾਂਦੀਆਂ ਨੇ ਸੋ ਕਸੂਰ ਲੀਡਰਾਂ ਦਾ ਵੀ ਨਹੀਂ ਹੁੰਦਾ ਕਸੂਰ ਬੰਦਿਆਂ ਦਾ ਵੀ ਨਹੀਂ ਹੁੰਦਾ ਕਈ ਪੰਜ ਚਾਰ ਬੰਦੇ ਵੀ ਜਿਹੜੀ ਹੋਰ ਖਾਸ ਗੱਲ ਜਿਹੜੀਆਂ ਦਿੱਕਤਾਂ ਖੈਰਾ ਸਾਹਿਬ ਮੈਨੂੰ ਪਿਛਲੀ 2022 ਦੀ ਲੋਕ ਸਭਾ ਚੋਣਾਂ ਦੇ ਵਿੱਚ ਆਈਆਂ ਨਾ ਕਿਉਂਕਿ ਅਸੰਦੀਪਾ ਜੀ ਕੈਪਟਨ ਸਾਹਿਬ ਇੱਥੇ ਬੈਠੇ ਨੇ ਭਾਹਾਂ ਜੀ ਬੈਠੇ ਨੇ ਕੱਲਾ ਕੱਲਾ ਮੈਨੂੰ ਲੱਗਾ ਕੋਈ ਏਰੀਆ ਇਹਨਾਂ ਨੇ ਛੱਡਿਆ ਨਹੀਂ ਹੈਗਾ ਮੇਰੇ ਵਾਸਤੇ ਡੋਰ ਟੂ ਡੋਰ ਕਰਨ ਵਾਸਤੇ ਉਦੋਂ ਪਰ ਉਦੋਂ ਵੀ ਕੁਝ ਬੰਦੇ ਇਹ ਜੇ ਸੀ ਕੁਝ ਫੀਡ ਰਹੇ ਜੇ ਸੀ ਕਿ ਇਹਨਾਂ ਨੇ ਸਾਡੀ ਬਾਹ ਨਹੀਂ ਫੜੀ ਸੋਇਦ ਕੀ ਆਪਾਂ ਉਹ ਚੀਜ਼ ਨਹੀਂ ਹੋਣ ਦੇਣੀ ਜਿਹੜੀਆਂ ਚੀਜ਼ਾਂ ਮੇਰੇ ਨਾਲ ਹੋਈਆਂ ਨੇ ਖੇਰੋ ਸਾਹਿਬ ਸਾਡੀ ਜ਼ਿੰਮੇਵਾਰੀਆ ਵੀ ਅਸੀਂ ਤੁਹਾਡੇ ਨਾਲ ਨਹੀਂ ਹੋਣ ਦਿੰਦੇ ਅਸੀਂ ਆਪਾਂ ਵਰਕਰਾਂ ਆ ਤੁਸੀਂ ਬੈਠੇ ਹੋ ਨੇ ਅਸੀਂ ਚਾਹੇ ਅੰਦਰ ਬੈਠੇ ਸੀ ਪਰ ਸਾਡੇ ਸਾਨੂੰ ਇਹੀ ਸੀ ਵੀ ਯਾਰ ਉਹ ਬੰਦੇ ਸਵੇਰ ਦੇ ਬੈਠੇ ਨਹੀਂ ਕਿਉਂਕਿ ਥੋੜੇ ਬਣਾ ਬੰਦਾ ਹੈਗਾ ਕੀ ਯਾਰ ਥੋੜੇ ਬਣਾ ਲੀਡਰ ਕਹਾਵਾ ਲੀਡਰ ਕੀ ਹੁੰਦਾ ਲੀਡਰ ਦਾ ਹੁਣ ਨਾ ਉਹ ਰਖਲਾ ਸਤਾ ਆਗੂ ਹੁੰਦਾ ਆਪਣੇ ਸਮਾਜ ਦਾ ਤੇ ਅਸੀਂ ਉਹ ਆਗੂ ਬਣ ਕੇ ਇੱਥੇ ਕੋਈ ਇਹ ਨਹੀਂ ਜਿੰਨਾ ਕੋਈ ਜਿੱਤਨ ਹਾਰਨ ਦੇ ਕੋਈ ਟਿੱਕ ਲੈ ਕੇ ਕੋਈ ਬੰਦਾ ਵੱਡਾ ਛੋਟਾ ਨਹੀਂ ਹੁੰਦਾ ਜਿੰਨਾ ਤੁਸੀਂ ਨੇ ਮੈਨੂੰ ਕੰਨ ਦਿਨ ਚ ਪਿਆਰ ਦਿੱਤਾ ਮੈਨੂੰ ਪਤਾ ਲੱਗਿਆ ਵੀ ਮੇਰੀ ਝੋਲੀ 'ਚ ਕਿੰਨਾ ਪਿਆਰ ਆ ਮੇਰੇ ਨਾਲ ਲੋਕ ਇੰਨੇ ਜੁੜੇ ਨੇ ਕਹਿਰਾ ਸਾਹਿਬ ਨੇ ਮੈਨੂੰ ਮਹਿਤਾਬ ਮੰਗੂ ਦੇ ਵੀ ਮੈਂ ਮੈਂ ਤੇ ਮਹਿਤਾਬ ਯੂਨੀਵਰਸਿਟੀ ਚ ਪੜ੍ਹਦੇ ਰਿਹਾ ਮੇਰਾ ਸਪੋਰਟਰ ਐ ਸੀ ਇੱਕੋ ਪਾਰਟੀ ਨਾਲ ਸੰਬੰਧਤ ਆ ਇਹਨਾਂ ਦਾ ਬੇਟਾ ਜੋ ਸੋ ਕੱਲ ਜਿਹੜਾ ਕਮੈਂਟ ਸੀਗਾ ਉਹਦੇ ਮੈਨੂੰ ਇਹਨਾਂ ਨੇ ਇਨਾ ਮਾਨ ਸਤਕਾਰ ਦਿੱਤਾ ਸੋ ਮੈਂ ਇਹਦੇ ਲਈ ਧੰਨਵਾਦ ਕਰਦਾ ਸਿਮਰ ਨੇ ਕੱਲਾ ਕੱਲਾ ਪਿੰਡ ਗਾਇਆ ਹੋਇਆ ਮੈਨੂੰ ਲੱਗਦਾ ਕੋਈ ਵੀ ਬੰਦਾ ਵਾਹ ਖੜੀ ਕਰਕੇ ਇਹ ਨਹੀਂ ਕਹਦਾ ਸਾਰਾ ਵੀ ਸਾਡੇ ਦੁੱਖ ਸੁੱਖ ਚ ਸਿਮਰ ਨਾ ਪਹੁੰਚੀ ਹੋਵੇ ਕੋਈ ਵੀ ਹੱਕਿਆ ਇੱਕ ਵੀ ਬੰਦਾ ਨਹੀਂ ਜੀ ਕਹਿ ਸਕਦਾ ਵੀ ਸਾਡੇ ਕੋਲੇ ਇਹ ਬੰਦੇ ਨਹੀਂ ਆਏ ਸੋ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਗੁੱਸਾ ਕੋਈ ਦੂਜੇ ਪਾਸੇ ਜਾ ਕੇ ਕਰਨਾ ਹੁੰਦਾ ਆਪਣੇ ਪਰਿਵਾਰ 'ਚ ਆਪਾਂ ਬੈਠ ਕੇ ਸਾਰੇ ਜਿਹੜੇ ਗੁੱਸੇ ਕਿਲੇ ਨੇ ਉਹ ਆਪਦੇ ਕਰ ਸਕਦੇ ਆਂ ਹੱਕ ਨਾਲ ਕਰ ਸਕਦੇ ਆਂ ਸਾਡੇ ਭਰਾ ਨੇ ਇਹ ਅਸੀਂ ਇਹਨਾਂ 'ਤੇ ਕਿਉਂ ਨਹੀਂ ਗੁੱਸਾ ਕਰਾਂਗੇ ਮੈਨੂੰ ਵੀ ਕਹਿਣਗੇ ਮੈਂ ਇਹਨਾਂ ਨੂੰ ਵੀ ਕਹੂੰਗਾ ਸੋ ਇਹ ਜਿਹੜੀ ਚੀਜ਼ ਸੀਗੀ ਉਹ ਆਪਾਂ ਨੇ ਕਰੀ ਤੇ ਹੁਣ ਪ੍ਰਮਾਤਮਾ ਸੁੱਖ ਰੱਖੇ ਆਪਾਂ ਬੜੇ ਵਧੀਆ ਤਰੀਕੇ ਨਾਲ ਅੱਜ ਇਥੋਂ ਆਗਾਜ਼ ਹੋਣਾ ਬਾਕੀ ਦੀਆਂ ਗੱਲਾਂ ਸਾਰੀਆਂ ਬੜੇ 리ਡਰ ਸਾਹਿਬਾਨ ਕਰਨਗੇ ਸੋ ਅੱਜ ਇੱਕੋ ਆਗਾਜ਼ ਹੋਣਾ ਤੇ ਆਪਾਂ ਬੜੇ ਜ਼ਬਰਦਸਤ ਤਰੀਕੇ ਨਾਲ ਆ ਜਿਹੜਾ ਉਹ ਚੋਣ ਮਹਿ ਤੇ ਜਿਹੜੀਆਂ ਦੇਸ਼ ਦੇ ਵਿਰੋਧੀ ਕੁਸ਼ਕੀਆਂ ਇਹ ਜਿਆਣੇ ਉਹਨਾਂ ਨੂੰ ਕਾਂਗਰਸ ਪਾਰਟੀ ਹੀ ਲੜ ਕੇ ਜਿਹੜੀ ਸਾਡੇ ਰਾਹੁਲ ਗਾਂਧੀ ਦੀ ਝੋਲੀ ਚ ਕੱਲੀ-ਕੱਲੀ ਸੀਟ ਜਾਊਗੀ ਤਾਂ ਆਪਾਂ ਹਿੰਦੁਸਤਾਨ ਦੇ ਵਿੱਚ ਜਿਹੜਾ ਉਹ ਕਾਮਯਾਬ ਹੋ ਸਕਾਂਗੇ ਤੇ ਹਮੇਸ਼ਾ ਜਿਵੇਂ ਹਰਸ਼ੀ ਕਰਿਆ ਜਦੋਂ ਮੈਂ ਯੂਨੀਵਰਸਿਟੀ ਕੋਈ ਨਾ ਮੈਨੂੰ ਕੱਲ ਪੁੱਛਣ ਲੱਗੇ ਕਿ ਨਾ ਪਾਰਟੀ ਵਾਲਿਆਂ ਦਾ ਨਹੀਂ ਪਤਾ ਹੁੰਦਾ 27 ਦੀ ਵੀ ਗੱਲ ਕਰ ਲਈ ਮੈਂ ਕਿਹਾ ਇੱਕ ਮਿੰਟ ਗਵਰਨਮੈਂਟਰ ਦੀ ਗੱਲ ਹੀ ਹੈਗੀ ਇਹ ਧੂਰੀ ਮੈਂ ਜੰਮਿਆ ਇਹ ਮੇਰਾ ਉਦਾ ਇਹ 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 ਮੈਂ ਤਾਂ ਲਗਦੀ ਜਦੋਂ ਮੈਂ ਯੂਨੀਵਰਸਿਟੀ ਗਿਆ ਨਾ ਉਹ ਮੇਰੀ ਪਾਰਟੀ ਲਗਾਤਾਰ 4 ਸਾਲ ਹਾਰਦੀ ਸੀ ਤੇ ਸਾਡੇ ਜੋ ਕੈਂਡੀਡੇਟ ਖੜਾ ਹੁਣ ਨੂੰ ਸੀ ਮਿਲਦਾ ਮੈਂ ਉੱਥੇ ਜਦੋਂ ਪਾਰਟੀ ਨੂੰ ਜਿਤਾਇਆ ਰਿਕਾਰਡ ਮਾਰਜਿਨ ਦਿੱਤਾਇਆ ਅੱਜ ਵੀ ਉਹ ਬੰਦੇ ਸਾਡੇ ਨਾਲੇ ਉੱਥੋਂ ਤੁਰੇ ਹੋਏ ਆ 2002 ਤੋਂ ਕਲਾਸ ਦੇ ਮਨੀਟਰ ਤੋਂ ਤੇ ਮੈਂ ਆਪਦੇ ਬਾਪ ਦੀ ਪੱਗ ਨੂੰ ਦਾਗ ਲਵਾਦਾ ਇਧਰ ਉਧਰ ਹੋ ਜਾਏ ਨਹੀਂ ਹੋ ਸਕਦਾ ਨਹੀਂ ਹੋ ਸਕਦਾ ਸਦਾ ਤਲਵੀਰ ਤਿੰਨ ਦਿਨ ਚ ਜਿਹੜਾ ਤੁਸੀਂ ਨਵੇਂ ਨੂੰ ਪਿਆਰ ਦਿੱਤਾ ਆਪਾਂ ਹਰੋ ਜਰ ਪਹਿਲਾਂ ਵੀ ਆਪਾਂ ਦੱਸ ਸੀ ਪਰ ਜਦੋਂ ਦੁੱਖ ਪੈਂਦਾ ਨਾ ਜਦੋਂ ਦੁੱਖ ਦੀ ਘੜੀ ਹੁੰਦੀ ਆ ਜਾਂ ਕੋਈ ਇਹਦੀ ਗੱਲ ਹੋ ਜਾਂਦੀ ਆ ਉਦੋਂ ਪਤਾ ਲੱਗਦਾ ਕਿ ਯਾਰ ਬੰਦੇ ਕੌਣ ਖੜੇ ਨੇ ਇੱਕ ਪਾਸੇ ਜਿੱਥੇ ਥੋੜਾ ਜਿਹਾ ਦੁੱਖ ਸੀਗਾ ਜਦੋਂ ਸਹਿਰਾ ਸਾਹਿਬ ਨੇ ਉਹ ਮੇਰੇ ਨਾਲ ਗੱਲ ਕੀਤੀ ਤਾਂ ਮੈਨੂੰ ਲੱਗਦਾ ਸਾਰੇ ਜਿਹੜੀਆਂ ਚੀਜ਼ਾਂ ਚੇਂਜ ਹੋ ਗਈਆਂ ਅਸੀਂ ਮੈਨੂੰ ਲੱਗਦਾ ਵੀ ਬਹੁਤ ਵਧੀਆ ਤਰੀਕੇ ਨਾਲ ਇੱਕ ਟੱਬਰ ਮੰਗੂ ਜਿਹੜਾ ਇੱਕ ਪਰਿਵਾਰ ਹੁੰਦਾ ਤੇ ਕਦੇ ਵੀ ਮੈਂ ਵਾਅਦਾ ਕਰਦਾ ਇਕ ਤੁਹਾਨੂੰ ਕਿਸੇ ਵੀ ਚੀਜ਼ ਦੀ ਇਹ ਜੀ ਦਿੱਕਤ ਪਰੇਸ਼ਾਨੀ ਮਹਿਸੂਸ ਨਹੀਂ ਹੋਣੀ ਅਸੀਂ ਸਾਰਾ ਪਰਿਵਾਰ ਖਾਸ ਤੌਰ ਤੇ ਮੇਰੀ ਵਾਈਫ ਤੇ ਜਿਹੜਾ ਮੇਰਾ ਪੂਰਾ ਪਰਿਵਾਰ ਜਿਹੜੇ ਤੁਸੀਂ ਸਾਰਾ ਮੇਰਾ ਟੱਬਰ ਹੋਂ ਜਿੰਨੇ ਜਾਣੇ ਉਰੇ ਬੈਠੇ ਹੋ ਤੇ ਸਾਰੇ ਜਾਣੇ ਆਪਾਂ ਹਮੇਸ਼ਾ ਜਿਹੜਾ ਚੜ੍ਹਦੀ ਕਲਾ ਦੇ ਪਾਸੇ ਨੂੰ ਜਿਹੜਾ ਵਧੀਆ ਤਰੀਕੇ ਨਾਲ ਆਪਾਂ ਕੰਮ ਕਰਾਂਗੇ ਤੇ ਬੜੇ ਜਬਰਦਸਤ ਤਰੀਕੇ ਨਾਲ ਜਿਹੜਾ ਆਪਾਂ ਚੋਣ ਮਹੀਮਾ ਨੂੰ ਪਖਾਵਾਂਗੇ ਸੋ ਇੱਥੇ ਪਹੁੰਚਣ ਦੇ ਸਾਰੇ ਸੀਨੀਅਰ ਲੀਡਰਸ਼ਿਪ ਸਹਿਬਾਨ ਦਾ ਮੈਂ ਧੰਨਵਾਦ ਕਰਦਾ ਤੁਹਾਡਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਕੁਛ ਵੀ ਕੋਈ ਹਾਈ ਕਮਾਂਡ ਨੂੰ ਮੈਂ ਕਹਿਣਾ ਕੁਝ ਮੂੰਹ ਚੋ ਕਈ ਵਾਰ ਛੋਟਾ ਬੱਚਾ ਛੋਟਾ ਭਰਾ ਮੈਂ ਤੇ ਸਭਰ ਛੋਟੇ ਆ ਹਮੇਸ਼ਾ ਛੋਟੇ ਹੀ ਰਹਿਣਾ ਤੇ ਇਨਸਾਨ ਨੂੰ ਸਾਰੀ ਉਮਰ ਸਿੱਖਣਾ ਹੀ ਚਾਹੀਦਾ ਚਾਹੇ ਸਿਵਿਆਂ ਦੇ ਰਾਜ ਪੈ ਜੇ ਮੈਨੂੰ ਤਾਂ ਇਹ ਲੱਗਦਾ ਵੀ ਸਿੱਖਣਾ ਚਾਹੀਦਾ ਸੋ ਕਈ ਵਾਰ ਕੋਈ ਗੱਲ ਐ ਜੀ ਮੇਰੀ ਕੋਈ ਗੱਲ ਕਿਸੇ ਨੂੰ ਵਧੀਆ ਨਾਲ ਨਹੀਂ ਲੱਗੀ ਹੋਵੇ ਤਾਂ ਮੈਂ ਉਹਦੇ ਲਈ ਮਾਫੀ ਚਾਹਣਾ ਪ੍ਰਮਾਤਮਾ ਅੱਗੇ ਤਾਂ ਹੋਰ ਆਕਲ ਦਵੇ ਅੱਗੇ ਤਾਂ ਹੋਰ ਸਹਿਨ ਸ਼ਕਤੀ ਦਵੇ ਤਾਂ ਕਿ ਆਪਾਂ ਹੋਰ ਵਧੀਆ ਤਰੀਕੇ ਨਾਲ ਜ਼ਿੰਮੇਵਾਰੀਆਂ ਵੱਡੀਆਂ ਮੋਟੀਆਂ ਤੇ ਰੱਖ ਕੇ ਆਪਾਂ ਆਪੇ ਲੋਕਾਂ ਨੂੰ ਯੂਰ ਕਰ ਸਕੀਏ ਤਾਂ ਆਪਾਂ ਹੋਰ ਵਧੀਆ ਤਰੀਕੇ ਨਾਲ ਜਿਹੜਾ ਮਾਹੌਲ ਜਿਹੜਾ ਸਿਰਸਕੀਏ ਸੋ ਸਾਰਿਆਂ ਦਾ ਮੇਰੇ ਨਾਲ ਅੱਜ ਜਦੋਂ ਮੈਂ ਲਾਈਵ ਹੋਇਆ ਮੈਂ ਦਾਦਾ ਜਿੰਨੇ ਲੋਕਾਂ ਦੇ ਵਿਊਜ਼ ਨੇ ਉਹਨਾਂ ਨੂੰ ਵੀ ਮੈਂ ਖਾਸ ਤੌਰ ਤੇ ਧੰਨਵਾਦ ਕਰਦਾ ਹਾਂ ਖਾਸ ਤੌਰ ਤੇ ਮੈਂ মিডিਆ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਕੱਲੀ-ਕੱਲੀ ਗੱਲ ਮੇਰੀ ਪਹੁੰਚਾਈ ਬਟ ਮੇਰਾ ਜਿਹੜਾ ਮੈਸੇਜ ਆ ਇਹ ਉਹ ਲੋਕਾਂ ਲਈ ਆ ਵੀ ਕਿ ਟਿਕਟ ਨਹੀਂ ਮਿਲੀ ਤਾਂ ਤੁਸੀਂ ਪਾਰਟੀ ਛੱਡ ਦਿਓ ਮੈਂ ਇਹ ਚੀਜ਼ ਦੱਸਣੀ ਚਾਹਣਾ ਵੀ ਚੰਗੇ ਲੀਡਰ ਅੱਜ ਵੀ ਨੇ ਲੋਕਾਂ ਦਾ ਲੀਡਰਾਂ ਤੋਂ ਵਿਸ਼ਵਾਸ ਛੁੱਟ ਗਿਆ ਮੈਂ ਉਹ ਚੀਜ਼ ਚੇਂਜ ਕਰਨ ਵਾਸਤੇ ਇਹ ਸਟੈਪ ਲਿਆ ਇਹ ਹਰੇਕ ਲੀਡਰ ਇੱਕ ਹੋ ਜਣੇ ਹੁੰਦਾ ਹਰੇਕ ਕਦੇ ਕੋਦੇ ਨੂੰ ਬਰਾਬਰ ਦਾ ਸਮਝੋ ਹਰੇਕ ਇਨਸਾਨ ਜਿਹੜਾ ਉਹ ਗੈਰ ਕੀ ਬੰਦਾ ਹੁੰਦਾ ਤੇ ਰਾਜਨੀਤੀ ਨੂੰ ਇਸ ਤਰੀਕੇ ਨਾਲ ਸਮਝੋ ਰਾਜਨੀਤੀ ਲੋਕ ਹੀ ਜਿਹੜੇ ਸਟੇਟ ਨੂੰ ਚਲਾਉਂਦੇ ਨੇ ਜਾਂ ਲੋਕਾਂ ਨੂੰ ਚਲਾਉਂਦੇ ਨੇ ਸੋ ਜਿਹੜਾ ਇਹ ਸਮਾਂ ਆਉਣ ਵਾਲਾ ਨੌਜਵਾਨਾਂ ਦਾ ਸਮਾਂ ਚੰਗੇ ਬੰਦਿਆਂ ਦਾ ਸਮਾਂ ਸੋ ਆਪਾਂ ਵਧੀਆ ਤਰੀਕੇ ਨਾਲ ਜਿਹੜਾ ਲੜ ਸਕੀਏ ਕਿਉਂਕਿ ਬਾਹਰ ਬਹਿ ਕੇ ਨਹੀਂ ਤੁਸੀਂ ਲੜ ਸਕਦੇ ਤੁਸੀਂ ਆਪਦੇ ਸਿਸਟਮ ਦੇ ਵਿੱਚ ਹੀ ਕਿਸੇ ਨਾ ਕਿਸੇ ਨੂੰ ਕੁਰਬਾਨੀ ਦੇਣੀ ਪਊਗੀ ਨਾ ਹਰੇਕ ਬੰਦੇ ਨੂੰ ਤਾਂ ਉਹਦਾ ਲਾਹਾ ਮਿਲਨੇ ਸਕਦਾ ਤੇ ਮੈਂ ਆਪਦੇ ਸਿਸਟਮ 'ਚ ਰਹਿ ਕੇ ਆਪਦੇ ਭਰਾਵਾਂ ਦੀ ਆਵਾਜ਼ ਆ ਜਿਹੜੀ ਉਹ ਹਾਈ ਕਮਾਂਡ ਦੇ ਅੱਗੇ ਬੁਲੰਦ ਕਰਦਾਂਗੇ ਸੋ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਸਾਰੇ ਬਤੂ ਬੱਤੇ ਤੇ ਹਲਕੇ ਤੋਂ ਪਹੁੰਚੇ ਹੁਣ ਮੈਂ ਬੇਨਤੀ ਕਰਦਾ ਸਿਮਰ ਨੂੰ ਕਿ ਉਹ ਇੱਕ ਮਿੰਟ ਗੱਲ ਕਰਨਗੇ ਉਸ ਤੋਂ ਬਾਅਦ ਸਾਡੇ ਬੀਬੀ ਜੀ ਗੱਲ ਕਰਨਗੇ ਫਿਰ ਉਸ ਤੋਂ ਬਾਅਦ ਕੈਰਾ ਸਾਹਿਬ ਗੱਲ ਕਰਨਗੇ ਫਿਰ ਪ੍ਰਧਾਨ ਜੀ ਸਾਨੂੰ ਐਂਡ 'ਚ ਜਿਹੜਾ ਸੰਬੋਧਨ ਕਰਨਗੇ ਇੱਕ ਮਿੰਟ ਮੇਰੇ ਵਾਈਫ ਸਿਮਰ ਤੋਂ ਗੁੜਾ ਗੱਲ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਆਵਾਜ਼ ਨਹੀਂ ਆਈ ਖੇਰਾ ਸਾਹਿਬ ਨੂੰ ਕਿਵੇਂ ਦੱਸਣਾ ਕਿ ਸੰਗਰੂਰੀਏ ਆ ਤੇ ਸਵਾਗਤ ਕਰ ਰਹੇ ਆ ਦਿਲੋਂ ਕਰ ਰਹੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚੋਨ ਮਹਿਮਦਾ ਅਜ ਆਗਾਜ਼ ਹੋ ਚੁੱਕਿਆ ਸਰਦਾਰ ਸੁਖਪਾਲ ਸਿੰਘ ਖੇਰਾ ਵਾਸਤੇ ਤੇ ਅਸ਼ੀਰਵਾਦ ਸਾਡੇ ਵੱਡੇ ਭਾਈ ਰਾਜਾ ਬੜਿੰਗ ਦਾ ਤੇ ਸਾਡੀ ਮਾਂ ਵਰਗੀ ਮਾਂ ਬੀਬੀ ਪੱਠੜ ਜੀ ਬੈਠੇ ਆ ਬੱਸ ਆਦਾ ਗੱਲਾਂ ਨਹੀਂ ਕਰੂੰਗੀ ਖੇਰਾ ਸਾਹਿਬ ਨੂੰ ਇੱਕੋ ਗੱਲ ਕਹੂੰਗੀ ਵੀਰ ਜੀ ਵਫਾਦਾਰੀ ਇਮਾਨਦਾਰੀ ਤੇ ਜਜ਼ਬੇ ਨਾਲ ਤੁਹਾਨੂੰ ਸੰਗਰੂਰ ਤੋਂ ਜਿਤਾ ਕੇ ਤੋਰਾਂਗੇ ਇਹ ਸਾਡੀ ਧੂਰੀ ਦਾ ਵਾਅਦਾ ਲੋਕਪਰਵਾ ਸੰਗਰੂਰ